ਹਾਂਜੀ ਦੋਸਤੋ, ਆਪਣੇ ਆਲੇ ਦੁਆਲੇ ਬਹੁਤ ਸਾਰੇ ਲੋਕ ਪਤਾ ਕਈ ਵਾਰੀ ਕੀ ਕਹਿੰਦੇ ਆ ਕਿ ਮੈਂ ਤਾਂ ਸਾਰੇ ਟੈਸਟ ਕਰਵਾ ਕੇ ਦੇਖ ਲਏ, ਰਿਪੋਰਟ ਹੀ ਨਹੀਂ ਆਉਂਦੀ ਪਈਗੀ, ਪਤਾ ਨਹੀਂ ਮੈਨੂੰ ਕੀ ਹੋਇਆ ਵਾ, ਕਦੇ ਬਾਹਾਂ ਦੁਖੀ ਜਾਂਦੀਆਂ, ਲੱਤਾਂ ਦੁਖੀ ਜਾਂਦੀਆਂ, ਸਿਰ ਦੁਖੀ ਜਾਂਦਾ ਆ। ਸੋ ਜਨਾਨੀਆਂ, ਕਈ ਬੰਦਿਆਂ ਦੇ ਵਿੱਚ ਵੀ ਇਹ ਸਮੱਸਿਆ ਹੈਗੀ ਆ ਕਿ ਜਿਹੜੇ ਬੰਦੇ ਕਹਿੰਦੇ ਨੇ ਪਤਾ ਨਹੀਂ ਸਾਨੂੰ ਕੀ ਹੁੰਦਾ ਜਾਂਦਾ, ਵੀ ਉਹ ਵੀ ਟੈਸਟ ਕਰਾ ਕੇ ਦੇਖਿਆ, ਰਿਪੋਰਟ ਨੈਗੇਟਿਵ ਆਈ ਆ। ਰਿਪੋਰਟ ਨੈਗੇਟਿਵ ਨਹੀਂ ਆਈਗੀ, ਰਿਪੋਰਟ ਸਹੀ ਆ। ਤੁਸੀਂ ਕਦੇ ਸੋਚਿਆ ਕਿ ਤੁਹਾਡਾ ਦਿਮਾਗ ਕਿੰਨਾ ਸਟਰੋਂਗ ਪਾਵਰ ਆ? ਇੱਕ ਤੁਹਾਡਾ ਦਿਮਾਗ ਇੱਕ ਇਹੋ ਜਿਹੀ ਸੋਲਿਡ ਆ ਨਾ ਕਿ ਤੁਸੀਂ ਸੋਚ ਨਹੀਂ ਸਕਦੇ, ਦੁਨੀਆ ਨੂੰ ਹਰਾ ਸਕਦੇ ਆ ਅਗਰ ਤੁਸੀਂ ਆਪਣੇ ਦਿਮਾਗ ਦੇ ਨਾਲ ਖੇਡ ਖੇਡੋ, ਤੁਹਾਨੂੰ ਦਿਮਾਗ ਨਾਲ ਖੇਡਣਾ ਆ ਜਾਵੇ। ਠੀਕ ਆ ਦੋਸਤੋ, ਅਗਰ ਤੁਸੀਂ ਵੀ ਸੋਚਦੇ ਆ ਕਿ ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਹੋ ਗਈਆਂ, ਟੈਸਟ ਕਰਾਉਣ ਤੋਂ ਬਾਅਦ ਵੀ ਕੋਈ ਬਿਮਾਰੀ, ਕੋਈ ਰਿਪੋਰਟ ਵਿੱਚ ਆਂਦੀ ਨਹੀਂ ਪਈਗੀ, ਤਾਂ ਤੁਸੀਂ ਘਬਰਾਓ ਨਾ। ਤਾਂ ਦੋਸਤੋ, ਤੁਹਾਨੂੰ ਸਾਈਕੋਲੋਜੀ ਦੇ ਡਾਕਟਰ ਨੂੰ ਮਿਲਣਾ ਚਾਹੀਦਾ ਆ, ਕਿਉਂਕਿ ਆਪਣੇ ਦਿਮਾਗ ਦਾ ਇਲਾਜ ਤੁਹਾਡਾ ਹੋਣ ਵਾਲਾ ਜ਼ਰੂਰੀ ਆ। ਇਹਦੇ ਪੰਜ ਲੱਛਣ ਨੇ ਕਹਿੰਦੇ, ਉਹ ਮੈਂ ਦੱਸਦੀ ਆ। ਜੇ ਤੁਹਾਨੂੰ ਇਹ ਲੱਛਣ ਲੱਗਿਆ ਕਿ ਸਾਡੇ ਵਿੱਚ ਵੀ ਹੈਗੇ ਆ, ਫਿਰ ਤੁਸੀਂ ਟੈਸਟ ਕਰਾਉਣ ਦੀ ਕੋਈ ਲੋੜ ਨਹੀਂ, ਕਿਤੇ ਜਾਣ ਦੀ ਕੋਈ ਲੋੜ ਨਹੀਂ, ਸਾਈਕੋਲੋਜੀ ਦੇ ਡਾਕਟਰ ਨੂੰ ਮਿਲੋ, ਉਹ ਤੁਹਾਡਾ ਟ੍ਰੀਟਮੈਂਟ ਕਰਨਗੇ। ਪਹਿਲਾਂ ਸੁਣ ਲਓ ਮੇਰੀ ਗੱਲ, ਪਹਿਲਾਂ ਨੀਂਦ ਨਹੀਂ ਆਊਗੀ, ਪਹਿਲਾਂ ਤਾਂ ਹੈ ਨਾ ਨੀਂਦ ਨਹੀਂ ਆਉਂਦੀ, ਬੰਦੇ ਨੂੰ ਘਬਰਾਹਟ ਹੁੰਦੀ ਆ, ਆਪਣੇ ਆਪ ਡਰ ਜਿਹਾ ਲੱਗਿਆ ਰਹਿੰਦਾ ਆ, ਬੇਚੈਨੀ ਜਿਹੀ ਮਹਿਸੂਸ ਹੁੰਦੀ ਰਹਿੰਦੀ ਆ ਤੇ ਭੁੱਖ ਬਹੁਤ ਘੱਟ ਲੱਗਦੀ ਆ, ਭੁੱਖ ਨਹੀਂ ਲੱਗਦੀ ਉਹਨੂੰ, ਇਕੱਲਾ ਬੈਠਾ ਸੋਚੀ ਜਾਊਗਾ, ਹੈ ਨਾ। ਤਾਂ ਤੁਹਾਨੂੰ ਸਾਈਕੋਲੋਜੀ ਦੇ ਡਾਕਟਰ ਦੀ ਜ਼ਰੂਰਤ ਆ ਜੀ। ਐਵੇਂ ਨਾ ਪੈਸੇ ਖਰਾਬ ਕਰੀ ਚੱਲੋ। ਇਹ ਮੈਂ ਨਹੀਂ ਕਹਿ ਰਹੀ ਕਿ ਤੁਸੀਂ ਸੋਚਦੇ ਹੋਵੋਗੇ ਮੈਂ ਕਹਿ ਰਹੀ ਹਾਂ, ਇਹ ਸਾਡੇ ਪੀਜੀਆਈ ਦੇ ਜਿਹੜੇ ਡਾਕਟਰ ਆ, ਉਹਨਾਂ ਨੇ ਰਿਸਰਚ ਕੀਤੀ ਆ ਬੰਦਿਆਂ ਦੇ ਉੱਪਰ। ਜਦੋਂ ਤੁਹਾਨੂੰ ਪਤਾ ਵਾ ਕਿ ਪੀਜੀਆਈ ਇੱਕ ਰਿਸਰਚ ਸੈਂਟਰ ਆ, ਉੱਥੇ ਇਹ ਰਿਸਰਚ ਹੋਈ ਸੀ, ਉੱਥੋਂ ਨਿਕਲ ਕੇ ਰਿਪੋਰਟ ਸਾਹਮਣੇ ਆਈ ਸੀ। ਕਈ ਬੰਦਿਆਂ ਤੇ ਜਦੋਂ ਇਹ ਟ੍ਰੀਟਮੈਂਟ ਕੀਤਾ ਗਿਆ, ਉਦੋਂ ਸਾਹਮਣੇ ਆਈ ਸੀਗੀ ਕਿ ਇਹਨਾਂ ਨੂੰ ਸਾਈਕੋਲੋਜੀ ਦੇ ਡਾਕਟਰ ਦੀ ਜ਼ਰੂਰਤ ਆ, ਕਿਉਂਕਿ ਸਾਡਾ ਦਿਮਾਗ ਬਹੁਤ ਸਾਰੀ ਚੀਜ਼ਾਂ ਨੂੰ ਖਤਮ ਕਰਦਾ ਆ ਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਉਤਪੰਨ ਵੀ ਕਰ ਦਿੰਦਾ ਆ। ਤੇ ਜੇ ਤੁਹਾਡੇ ਨਾਲ ਵੀ ਇਹ ਚੀਜ਼ ਹੋ ਰਹੀ ਆ ਤਾਂ ਜਲਦੀ। ਹਾਂਜੀ ਦੋਸਤੋ, ਆਪਣੇ ਆਲੇ ਦੁਆਲੇ ਬਹੁਤ ਸਾਰੇ ਲੋਕ ਪਤਾ ਕਈ ਵਾਰੀ ਕੀ ਕਹਿੰਦੇ ਆ ਕਿ ਮੈਂ ਤਾਂ ਸਾਰੇ ਟੈਸਟ ਕਰਵਾ ਕੇ ਦੇਖ ਲਏ, ਰਿਪੋਰਟ ਹੀ ਨਹੀਂ ਆਉਂਦੀ ਪਈਗੀ, ਪਤਾ ਨਹੀਂ ਮੈਨੂੰ ਕੀ ਹੋਇਆ ਵਾ, ਕਦੇ ਬਾਹਾਂ ਦੁਖੀ ਜਾਂਦੀਆਂ, ਲੱਤਾਂ ਦੁਖੀ ਜਾਂਦੀਆਂ, ਸਿਰ ਦੁਖੀ ਜਾਂਦਾ ਆ। ਸੋ ਜਨਾਨੀਆਂ, ਕਈ ਬੰਦਿਆਂ ਦੇ ਵਿੱਚ ਵੀ ਇਹ ਸਮੱਸਿਆ ਹੈਗੀ ਆ ਕਿ ਜਿਹੜੇ ਬੰਦੇ ਕਹਿੰਦੇ ਨੇ ਪਤਾ ਨਹੀਂ ਸਾਨੂੰ ਕੀ ਹੁੰਦਾ ਜਾਂਦਾ, ਵੀ ਉਹ ਵੀ ਟੈਸਟ ਕਰਾ ਕੇ ਦੇਖਿਆ, ਰਿਪੋਰਟ ਨੈਗੇਟਿਵ ਆਈ ਆ। ਰਿਪੋਰਟ ਨੈਗੇਟਿਵ ਨਹੀਂ ਆਈਗੀ, ਰਿਪੋਰਟ ਸਹੀ ਆ। ਤੁਸੀਂ ਕਦੇ ਸੋਚਿਆ ਕਿ ਤੁਹਾਡਾ ਦਿਮਾਗ ਕਿੰਨਾ ਸਟਰੋਂਗ ਪਾਵਰ ਆ? ਇੱਕ ਤੁਹਾਡਾ ਦਿਮਾਗ ਇੱਕ ਇਹੋ ਜਿਹੀ ਸੋਲਿਡ ਆ ਨਾ ਕਿ ਤੁਸੀਂ ਸੋਚ ਨਹੀਂ ਸਕਦੇ, ਦੁਨੀਆ ਨੂੰ ਹਰਾ ਸਕਦੇ ਆ ਅਗਰ ਤੁਸੀਂ ਆਪਣੇ ਦਿਮਾਗ ਦੇ ਨਾਲ ਖੇਡ ਖੇਡੋ, ਤੁਹਾਨੂੰ ਦਿਮਾਗ ਨਾਲ ਖੇਡਣਾ ਆ ਜਾਵੇ। ਠੀਕ ਆ ਦੋਸਤੋ, ਅਗਰ ਤੁਸੀਂ ਵੀ ਸੋਚਦੇ ਆ ਕਿ ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਹੋ ਗਈਆਂ, ਟੈਸਟ ਕਰਾਉਣ ਤੋਂ ਬਾਅਦ ਵੀ ਕੋਈ ਬਿਮਾਰੀ, ਕੋਈ ਰਿਪੋਰਟ ਵਿੱਚ ਆਂਦੀ ਨਹੀਂ ਪਈਗੀ, ਤਾਂ ਤੁਸੀਂ ਘਬਰਾਓ ਨਾ। ਤਾਂ ਦੋਸਤੋ, ਤੁਹਾਨੂੰ ਸਾਈਕੋਲੋਜੀ ਦੇ ਡਾਕਟਰ ਨੂੰ ਮਿਲਣਾ ਚਾਹੀਦਾ ਆ, ਕਿਉਂਕਿ ਆਪਣੇ ਦਿਮਾਗ ਦਾ ਇਲਾਜ ਤੁਹਾਡਾ ਹੋਣ ਵਾਲਾ ਜ਼ਰੂਰੀ ਆ। ਇਹਦੇ ਪੰਜ ਲੱਛਣ ਨੇ ਕਹਿੰਦੇ, ਉਹ ਮੈਂ ਦੱਸਦੀ ਆ। ਜੇ ਤੁਹਾਨੂੰ ਇਹ ਲੱਛਣ ਲੱਗਿਆ ਕਿ ਸਾਡੇ ਵਿੱਚ ਵੀ ਹੈਗੇ ਆ, ਫਿਰ ਤੁਸੀਂ ਟੈਸਟ ਕਰਾਉਣ ਦੀ ਕੋਈ ਲੋੜ ਨਹੀਂ, ਕਿਤੇ ਜਾਣ ਦੀ ਕੋਈ ਲੋੜ ਨਹੀਂ, ਸਾਈਕੋਲੋਜੀ ਦੇ ਡਾਕਟਰ ਨੂੰ ਮਿਲੋ, ਉਹ ਤੁਹਾਡਾ ਟ੍ਰੀਟਮੈਂਟ ਕਰਨਗੇ। ਪਹਿਲਾਂ ਸੁਣ ਲਓ ਮੇਰੀ ਗੱਲ, ਪਹਿਲਾਂ ਨੀਂਦ ਨਹੀਂ ਆਊਗੀ, ਪਹਿਲਾਂ ਤਾਂ ਹੈ ਨਾ ਨੀਂਦ ਨਹੀਂ ਆਉਂਦੀ, ਬੰਦੇ ਨੂੰ ਘਬਰਾਹਟ ਹੁੰਦੀ ਆ, ਆਪਣੇ ਆਪ ਡਰ ਜਿਹਾ ਲੱਗਿਆ ਰਹਿੰਦਾ ਆ, ਬੇਚੈਨੀ ਜੀ ਮਹਿਸੂਸ ਹੁੰਦੀ ਰਹਿੰਦੀ ਆ ਤੇ ਭੁੱਖ ਬਹੁਤ ਘੱਟ ਲੱਗਦੀ ਆ, ਭੁੱਖ ਨਹੀਂ ਲੱਗਦੀ, ਹੁਣ ਇਕੱਲਾ ਬੈਠਾ ਸੋਚੀ ਜਾਊਂਗਾ, ਹੈਨਾ? ਤਾਂ ਤੁਹਾਨੂੰ ਸਾਈਕੋਲੋਜੀ ਦੇ ਡਾਕਟਰ ਦੀ ਜ਼ਰੂਰਤ ਆ ਜੀ। ਐਵੇਂ ਨਾ ਪੈਸੇ ਖਰਾਬ ਕਰੀ ਚੱਲੋ। ਇਹ ਮੈਂ ਨਹੀਂ ਕਹਿ ਰਹੀ ਕਿ ਤੁਸੀਂ ਸੋਚਦੇ ਹੋਗੇ ਮੈਂ ਕਹਿ ਰਹੀ ਹਾਂ। ਇਹ ਸਾਡੇ ਪੀਜੀਆਈ ਦੇ ਜਿਹੜੇ ਡਾਕਟਰ ਆ, ਉਹਨਾਂ ਨੇ ਰਿਸਰਚ ਕੀਤੀ ਆ ਬੰਦਿਆਂ ਦੇ ਉੱਪਰ। ਜਦੋਂ ਤੁਹਾਨੂੰ ਪਤਾ ਵਾ ਕਿ ਪੀਜੀਆਈ ਇੱਕ ਰਿਸਰਚ ਸੈਂਟਰ ਆ, ਉੱਥੇ ਇਹ ਰਿਸਰਚ ਹੋਈ ਸੀ, ਉੱਥੋਂ ਨਿਕਲ ਕੇ ਇਹ ਰਿਪੋਰਟ ਸਾਹਮਣੇ ਆਈ ਸੀ। ਕਈ ਬੰਦਿਆਂ ਤੇ ਜਦੋਂ ਇਹ ਟ੍ਰੀਟਮੈਂਟ ਕੀਤਾ ਗਿਆ, ਉਦੋਂ ਸਾਹਮਣੇ ਆਈ ਸੀਗੀ ਕਿ ਇਹਨਾਂ ਨੂੰ ਸਾਈਕੋਲੋਜੀ ਦੇ ਡਾਕਟਰ ਦੀ ਜ਼ਰੂਰਤ ਆ, ਕਿਉਂਕਿ ਸਾਡਾ ਦਿਮਾਗ ਬਹੁਤ ਸਾਰੀ ਚੀਜ਼ਾਂ ਨੂੰ ਖਤਮ ਕਰਦਾ ਆ ਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਉਤਪੰਨ ਵੀ ਕਰ ਦਿੰਦਾ ਆ। ਤੇ ਜੇ ਤੁਹਾਡੇ ਨਾਲ ਵੀ ਇਹ ਚੀਜ਼ ਹੋ ਰਹੀ ਆ ਤਾਂ ਜਲਦੀ।